ਦੋਸਤੋ, ਸਤਿ ਸ੍ਰੀ ਅਕਾਲ ਜੀ। ਮੈਂ ਹਰਪਿੰਦਰ ਸਿੰਘ ਸੰਧੂ, ਪੰਜਾਬੀ ਲਿਖਾਰੀ ਸਭਾ ਦੀ ਹਰਿਆਵਲ ਸੱਥ ਤੋਂ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਇੱਕ ਲੜੀ ਤੋਰੀ ਹੋਈ ਹੈ ਕਿ ਵੀਰਾਂ ਨੂੰ ਕਿਹਾ ਹੋਇਆ ਕਿ ਜਿਸ ਦੇ ਵੀ ਖੇਤ, ਘਰ ਕਿਤੇ ਵੀ ਬੂਟੇ ਜੇ ਹੋਣ, ਜਿਹੜੇ ਨਸ਼ਟ ਹੋ ਜਾਣੇ ਹੋਣ, ਤੇ ਉਹ ਜੇ ਖੱਗ ਕੇ ਜਾਂ ਲਿਫਾਫਿਆਂ 'ਚ ਪਾ ਕੇ ਸਾਨੂੰ ਹਰਿਆਵਲ ਸੱਥ ਪਹੁੰਚਾ ਦੇਣਗੇ ਤੇ ਅਸੀਂ ਜੋ ਅੱਗੇ ਵੰਡਦੇ ਹੁੰਦੇ ਆਂ ਫ੍ਰੀ ਹਰ ਇੱਕ ਨੂੰ। ਤੇ ਉਹੀ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਮੇਰੇ ਵੀਰ ਗੁਰਵਿੰਦਰ ਸਿੰਘ। ਹਾਂਜੀ ਗੁਰਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਗੁਰਵਿੰਦਰ ਵੀਰ ਨੇ ਵੇਖੋ ਜੀ ਮੇਰੇ ਭਰਾਓ, 150 ਦੇ ਕਰੀਬ ਜਾਮੂ ਤੇ ਨਾਲ ਧਰੇਕ ਜੀ। ਆਹ ਦੇਖੋ, ਇਸ ਨੇ ਆਪਣੇ ਘਰੇ ਹੀ ਨਾ ਜੀ 150 ਦੇ ਕਰੀਬ ਜਾਮੂ ਦੇ ਬੂਟੇ ਤਿਆਰ ਕਰਕੇ ਰੱਖੇ ਨੇ, ਜਿਹੜੇ ਕਿ ਹੁਣ ਅਸੀਂ ਲੈਣ ਆਏ ਆਂ। ਤੇ ਜਿਹੜੀ ਇੱਕ ਹੋਰ ਬਹੁਤ ਵਧੀਆ ਗੱਲ ਲੱਗੀ, ਦੇਖੋ ਕਿੱਕਰ ਦਾ ਬੂਟਾ ਜੀ ਆ। ਇਹਦੇ ਇੱਥੇ ਘਰਾਂ ਦੇ ਕੋਲ ਪੱਠਿਆਂ 'ਚ ਕਿੱਕਰ ਦਾ ਬੂਟਾ ਸੀਗਾ, ਉਹੀ ਓਰੀਜਨਲ ਪੁਰਾਣਾ ਕਿੱਕਰ ਜੀ, ਜਿਹਨੂੰ ਦੇਸੀ ਕਿੱਕਰ ਕਹਿੰਦੇ ਆ। ਮੈਨੂੰ ਤਾਂ ਬਹੁਤ ਖੁਸ਼ੀ ਹੋਈ ਇਹਨੂੰ ਦੇਖ ਕੇ ਕਿੱਕਰ ਨੂੰ। ਇਹ ਉਹਨੂੰ ਜਿਹਨੂੰ ਤੁਕਲੇ ਲੱਗਦੇ ਆ ਲੰਮੇ, ਇਹ ਕਿੱਕਰ ਦੀ ਉਹ ਨਸਲ ਹੈ ਜੀ। ਤੇ ਇਹ ਵੀ ਇਹਨੇ ਸਾਨੂੰ ਵਾਸਤੇ ਰੱਖਿਆ ਹੈ, ਕਹਿੰਦੇ ਜੀ ਤੁਹਾਨੂੰ ਕਿੱਕਰ ਜ਼ਰੂਰ ਦੇਣਾ। ਅਸੀਂ ਚਾਅ ਨਾਲ ਲੈ ਕੇ ਚੱਲੇ ਆਂ ਅੱਜ। ਤੇ ਇਹ ਸਾਂਝ ਤਾਂ ਪਾ ਰਹੇ ਆਂ ਕਿ ਏਦਾਂ ਸਾਡਾ ਸਾਥ ਦਿੰਦੇ ਰਿਹਾ ਜੇ। ਤੇ ਗੁਰਵਿੰਦਰ ਵੀਰ, ਧੰਨਵਾਦ ਤੇਰਾ, ਬਹੁਤ ਮਿਹਰਬਾਨੀ। ਤੂੰ 150 ਦੇ ਕਰੀਬ। ਤੇ ਜਿਹੜੀ ਅਗਲੀ ਗੱਲ ਹੋਰ ਕਹਿਣੀ ਜੀ, ਇਹ 150 ਤਾਂ ਕਹਿੰਦਾ ਚੁੱਕ ਕੇ ਲੈ ਜਾਓ, ਕਹਿੰਦਾ ਜੀ ਮੈਂ 150 ਬੂਟਾ ਇੱਥੇ ਅਜੇ ਹੋਰ ਭਰ ਕੇ ਰੱਖਣਾ ਹੈ। ਇਹਨੇ ਆਪਦੇ ਉੱਥੇ ਪਨੀਰੀ ਹੋਰ ਬੀਜੀ ਹੈ ਜਾਮਣਾਂ ਦੀ। ਕਹਿੰਦਾ ਜੀ ਇਹਨੂੰ ਚੱਕੋ ਤੇ ਮੈਂ 150 ਅਜੇ ਹੋਰ ਤਿਆਰ ਕਰਕੇ ਹਰਿਆਵਲ ਸੱਥ ਨੂੰ ਹੋਰ ਦੇਵਾਂਗਾ। ਬਹੁਤ ਧੰਨਵਾਦ ਇਹੋ ਜਿਹੇ ਭਰਾਵਾਂ ਦਾ ਜਿਹੜੇ ਹਰ ਵਾਤਾਵਰਨ ਨੂੰ ਹਰਿਆ ਭਰਿਆ ਬਣਾਉਣ ਵਾਸਤੇ ਆਪਦਾ ਯੋਗਦਾਨ ਦੇਣ ਡਏ ਨੇ। ਸਤਿ ਸ੍ਰੀ ਅਕਾਲ ਦੋਸਤੋ, ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਲੈ ਕੇ। ਸਤਿ